ਹਾਂਜੀ ਅੱਜ ਪਹੁੰਚੇ ਜੇ ਆਪਣਾ ਡੇਰਾ ਬਣਾਣ ਕੇ ਹਾਂਜੀ ਤੁਸੀਂ ਮਾਹੌਲ ਦੇਖਿਆ ਕਿਵੇਂ ਦਾ ਜੀ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਉਹ ਟਹਿ ਗਏ ਨੇ ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਬੜਾ ਕੁਝ ਹੋ ਗਿਆ ਤੇ ਮੈਂ ਬੜਾ ਸ਼ੁਕਰਗੁਜ਼ਾਰ ਆ ਸਾਡੇ ਗਲੋਬਲ ਸਿੱਖ ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਸੇ ਇੱਧਰ ਆਇਆ ਤੇ ਜੋ ਸਾਡੇ ਤੋਂ ਸਰਦਾਪੁਰ ਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਜੋ ਵੀ ਜੋ ਵੀ ਹੋ ਸਕੇ ਉਹ ਕਰਾਂਗੇ ਕਿਹੜੇ ਕਿਹੜੇ ਪਿੰਡ ਸਾਰੇ ਵੀ ਜਿਹੜੇ ਕਰਕੇ ਆਏ ਜੀ ਹੱਲੇ ਤਾਂ ਹੁਣੇ ਆਏ ਹਨ ਜੀ ਹੱਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ ਉਮਾਚ ਪਾਣੀ ਹੈ ਤੇ ਉਧਰੋਂ ਦੀ ਦੂਸਰੇ ਪਾਸਿਆਂ ਦੀ ਫਿਰ ਅੱਗੇ ਪਿੰਡ ਜਾਂਦੇ ਆ ਇੱਕ ਪਿੰਡ ਅਬਦਾਲ ਹੈ ਨਾ ਜੀ ਜੀ ਬਰਤਾਬਦਾਲ ਅਬਦਾਲ ਅਬਦਾਲ ਥਾਣੀ ਜਾ ਕੇ ਫਿਰ ਪਿੰਡ ਉਹਦਾ ਯਕੀਨਾਂ ਦੱਸਿਆ ਸੀ ਵੇਲੀਆਂ ਵੇਲੀਆਂ ਉਥੋਂ ਤੱਕ ਜਿੱਕੇ ਨੇ ਪਹੁੰਚਣੀ ਹੋਈ ਉਧਰ ਉਧਰ ਜਾਣਾ ਚਾਹੀਦਾ ਸਰ ਹੋਰ ਵੀ ਆਪਣਾ ਹਰ ਪ੍ਰਭਾਵਿਤ ਕਾਫੀ ਏਰੀਆ ਨਾਗੇ ਜੀ ਉਧਰ ਵੀ ਜਾਵਾਂਗੇ ਹਰ ਦੋਣਾ ਆ ਗਏ ਆ ਤੇ ਜਾਵਾਂਗੇ ਜ਼ਰੂਰ ਕਿ ਹੋਰ ਵੀ ਸਾਡੇ ਬੜੇ ਪੈਣਾ ਭਰਾ ਲੱਗੇ ਹੋਏ ਨੇ ਸਾਰੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਸਾਰੇ ਲੱਗੇ ਹੋਏ ਨੇ ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ ਹੋ ਜਾਏਗਾ ਸੱਚੇ ਪਾਤਸ਼ਾਹ ਸਬਾਨਾਨਕ ਸਾਹਿਬ ਠੀਕ ਕਰ ਇੱਥੇ ਹੀ ਹੁਣ ਤਾਂ ਇੱਥੇ ਕਿਤੇ ਨਹੀਂ ਜਾਂਦੇ ਜੀ ਇੱਥੇ ਸਰ ਹੋਰ ਜਿਹੜੀ ਸੈਲਿਬਿਟੀ ਆ ਉਹਨਾਂ ਨੂੰ ਕੀ ਅਪੀਲ ਕਰਨੀ ਜਾਓਗੇ ਜੀ ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ ਸਭ ਲੱਗੇ ਹੋਏ ਆ ਇਸ ਆਪ ਦਾ ਵਿੱਚ ਸਾਰੇ ਲੱਗੇ ਹੋਏ ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਹੈ